ਇਹ ਜੀ ਅੱਠ ਜਣਿਆਂ ਦੇ ਵਿਰੁੱਧ ਜਿਹੜਾ ਕੇਸ ਰਜਿਸਟਰ ਕੀਤਾ, ਇਹ ਆਬਜ਼ਰਵੇਸ਼ਨ ਹੋਮ ਜਿਹੜੀ ਹੈਗੀ ਹੈ ਫਰੀਦਕੋਟ ਆ, ਉਹਦੇ ਚ ਜਿਹੜਾ ਹੈਗਾ ਮੋਬਾਈਲ ਬਰਾਮਦ ਹੋਇਆ ਗਿਆ। ਪਰ ਇਹਦੇ ਚ ਜਿਹੜਾ ਇੱਕ ਡਿਊਟੀ ਮੈਨ ਸੀਗਾ ਜਸਵੰਤ ਸਿੰਘ, ਉਹਦੀ ਜਿਹੜੀ ਆ ਇਨਵੋਲਵਮੈਂਟ ਵੀ ਜਿਹੜੀ ਪਾਈ ਗਈ ਹੈ ਜੀ।
ਕਿੰਨੇ ਮੋਬਾਈਲ ਮਿਲੇ?
ਤਿੰਨ ਮੋਬਾਈਲ ਜੀ।
ਸਰ, ਇਹ ਪਹਿਲੀ ਵਾਰੀ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਫਰੀਦਕੋਟ ਦੀ ਮਾਡਲ ਜੇਲ੍ਹ ਵਿੱਚ ਅਕਸਰ ਹੀ ਮਾਮਲੇ ਸਾਹਮਣੇ ਆਉਂਦੇ, ਪਰ ਬੱਚਿਆਂ ਦੀ ਜੇਲ੍ਹ ਵਿੱਚ ਅਜਿਹਾ ਮਾਮਲਾ ਪਹਿਲੀ ਵਾਰੀ ਸਾਹਮਣੇ ਆਇਆ। ਕਿਸ ਅਣਗਹਿਲੀ ਮੰਨਦੇ?
ਇਹ ਅਣਗਹਿਲੀ ਜਿਸ ਤਰ੍ਹਾਂ ਜੀ ਜਿਹੜਾ ਬੰਦਾ ਡਿਊਟੀ ਤੇ ਖੁਦ ਹੀ ਉਹਦੀ ਇਨਵੋਲਵਮੈਂਟ ਹੋਣ ਕਰਕੇ ਜੀ ਉਹਦੀ ਅਣਗਹਿਲੀ ਨਾਲ ਹੋਇਆ, ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ, ਆਪਣੀ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰ ਰਹੇ ਜੀ ਉਹ।
ਹੁਣ ਫਰਦਰ ਹੁਣ ਕੀ ਕਰਨਾ?
ਹੁਣ ਨੈਕਸਟ ਜੇਲ੍ਹ 'ਚ ਜਿਹੜਾ ਹੈਗਾ ਇੱਕ ਵਿੱਚ ਬਾਲਗ ਵੀ ਹੈਗਾ, ਅੱਗੇ ਪ੍ਰੋਡਕਸ਼ਨ ਤੇ ਲੈ ਕੇ ਜੀ ਫਿਰ। ਇਹ ਜੀ ਅੱਠ ਜਣਿਆਂ ਦੇ ਵਿਰੁੱਧ ਜਿਹੜਾ ਕੇਸ ਰਜਿਸਟਰ ਕੀਤਾ, ਇਹ ਆਬਜ਼ਰਵੇਸ਼ਨ ਹੋਮ ਜਿਹੜੀ ਹੈਗੀ ਹੈ ਫਰੀਦਕੋਟ ਆ, ਉਹਦੇ ਚ ਜਿਹੜਾ ਹੈਗਾ ਮੋਬਾਈਲ ਬਰਾਮਦ ਹੋਇਆ ਗਿਆ। ਪਰ ਇਹਦੇ ਚ ਜਿਹੜਾ ਇੱਕ ਡਿਊਟੀ ਮੈਨ ਸੀਗਾ ਜਸਵੰਤ ਸਿੰਘ, ਉਹਦੀ ਜਿਹੜੀ ਆ ਇਨਵੋਲਵਮੈਂਟ ਵੀ ਜਿਹੜੀ ਪਾਈ ਗਈ ਹੈ ਜੀ।
ਕਿੰਨੇ ਮੋਬਾਈਲ ਮਿਲੇ?
ਤਿੰਨ ਮੋਬਾਈਲ ਜੀ।
ਸਰ, ਇਹ ਪਹਿਲੀ ਵਾਰੀ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਫਰੀਦਕੋਟ ਦੀ ਮਾਡਲ ਜੇਲ੍ਹ ਵਿੱਚ ਅਕਸਰ ਹੀ ਮਾਮਲੇ ਸਾਹਮਣੇ ਆਉਂਦੇ, ਪਰ ਬੱਚਿਆਂ ਦੀ ਜੇਲ੍ਹ ਵਿੱਚ ਅਜਿਹਾ ਮਾਮਲਾ ਪਹਿਲੀ ਵਾਰੀ ਸਾਹਮਣੇ ਆਇਆ। ਕਿਸ ਅਣਗਹਿਲੀ ਮੰਨਦੇ?
ਇਹ ਅਣਗਹਿਲੀ ਜਿਸ ਤਰ੍ਹਾਂ ਜੀ ਜਿਹੜਾ ਬੰਦਾ ਡਿਊਟੀ ਤੇ ਖੁਦ ਹੀ ਉਹਦੀ ਇਨਵੋਲਵਮੈਂਟ ਹੋਣ ਕਰਕੇ ਜੀ ਉਹਦੀ ਅਣਗਹਿਲੀ ਨਾਲ ਹੋਇਆ, ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ, ਆਪਣੀ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰ ਰਹੇ ਜੀ ਉਹ।
ਹੁਣ ਫਰਦਰ ਹੁਣ ਕੀ ਕਰਨਾ?
ਹੁਣ ਨੈਕਸਟ ਜੇਲ੍ਹ 'ਚ ਜਿਹੜਾ ਹੈਗਾ ਇੱਕ ਵਿੱਚ ਬਾਲਗ ਵੀ ਹੈਗਾ, ਅੱਗੇ ਪ੍ਰੋਡਕਸ਼ਨ ਤੇ ਲੈ ਕੇ ਜੀ ਫਿਰ। ਇਹ ਜੀ ਅੱਠ ਜਣਿਆਂ ਦੇ ਵਿਰੁੱਧ ਜਿਹੜਾ ਕੇਸ ਰਜਿਸਟਰ ਕੀਤਾ, ਇਹ ਆਬਜ਼ਰਵੇਸ਼ਨ ਹੋਮ ਜਿਹੜੀ ਹੈਗੀ ਹੈ ਫਰੀਦਕੋਟ ਆ, ਉਹਦੇ ਚ ਜਿਹੜਾ ਹੈਗਾ ਮੋਬਾਈਲ ਬਰਾਮਦ ਹੋਇਆ ਗਿਆ। ਪਰ ਇਹਦੇ ਚ ਜਿਹੜਾ ਇੱਕ ਡਿਊਟੀ ਮੈਨ ਸੀਗਾ ਜਸਵੰਤ ਸਿੰਘ, ਉਹਦੀ ਜਿਹੜੀ ਆ ਇਨਵੋਲਵਮੈਂਟ ਵੀ ਜਿਹੜੀ ਪਾਈ ਗਈ ਹੈ ਜੀ।
ਕਿੰਨੇ ਮੋਬਾਈਲ ਮਿਲੇ?
ਤਿੰਨ ਮੋਬਾਈਲ ਜੀ।
ਸਰ, ਇਹ ਪਹਿਲੀ ਵਾਰੀ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਫਰੀਦਕੋਟ ਦੀ ਮਾਡਲ ਜੇਲ੍ਹ ਵਿੱਚ ਅਕਸਰ ਹੀ ਮਾਮਲੇ ਸਾਹਮਣੇ ਆਉਂਦੇ, ਪਰ ਬੱਚਿਆਂ ਦੀ ਜੇਲ੍ਹ ਵਿੱਚ ਅਜਿਹਾ ਮਾਮਲਾ ਪਹਿਲੀ ਵਾਰੀ ਸਾਹਮਣੇ ਆਇਆ। ਕਿਸ ਅਣਗਹਿਲੀ ਮੰਨਦੇ?
ਇਹ ਅਣਗਹਿਲੀ ਜਿਸ ਤਰ੍ਹਾਂ ਜੀ ਜਿਹੜਾ ਬੰਦਾ ਡਿਊਟੀ ਤੇ ਖੁਦ ਹੀ ਉਹਦੀ ਇਨਵੋਲਵਮੈਂਟ ਹੋਣ ਕਰਕੇ ਜੀ ਉਹਦੀ ਅਣਗਹਿਲੀ ਨਾਲ ਹੋਇਆ, ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ, ਆਪਣੀ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰ ਰਹੇ ਜੀ ਉਹ।
ਹੁਣ ਫਰਦਰ ਹੁਣ ਕੀ ਕਰਨਾ?
ਹੁਣ ਨੈਕਸਟ ਜੇਲ੍ਹ 'ਚ ਜਿਹੜਾ ਹੈਗਾ ਇੱਕ ਵਿੱਚ ਬਾਲਗ ਵੀ ਹੈਗਾ, ਅੱਗੇ ਪ੍ਰੋਡਕਸ਼ਨ ਤੇ ਲੈ ਕੇ ਜੀ ਫਿਰ।
ਇਹ ਜੀ ਅੱਠ ਜਣਿਆਂ ਦੇ ਵਿਰੁੱਧ ਜਿਹੜਾ ਕੇਸ ਰਜਿਸਟਰ ਕੀਤਾ, ਇਹ ਆਬਜ਼ਰਵੇਸ਼ਨ ਹੋਮ ਜਿਹੜੀ ਹੈਗੀ ਹੈ ਫਰੀਦਕੋਟ ਆ, ਉਹਦੇ ਚ ਜਿਹੜਾ ਹੈਗਾ ਮੋਬਾਈਲ ਬਰਾਮਦ ਹੋਇਆ ਗਿਆ, ਪਰ ਇਹਦੇ ਚ ਜਿਹੜਾ ਇੱਕ ਡਿਊਟੀ ਮੈਨ ਸੀਗਾ ਜਸਵੰਤ ਸਿੰਘ, ਉਹਦੀ ਜਿਹੜੀ ਆ ਇਨਵੋਲਵਮੈਂਟ ਵੀ ਜਿਹੜੀ ਪਾਈ ਗਈ ਹੈ ਜੀ।
ਕਿੰਨੇ ਮੋਬਾਈਲ ਦੇ?
ਤਿੰਨ ਮੋਬਾਈਲ ਜੀ।
ਸਰ, ਇਹ ਪਹਿਲੀ ਵਾਰੀ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਫਰੀਦਕੋਟ ਦੀ ਮਾਡਲ ਜੇਲ੍ਹ ਵਿੱਚ ਅਕਸਰ ਹੀ ਮਾਮਲੇ ਸਾਹਮਣੇ ਆਉਂਦੇ, ਪਰ ਬੱਚਿਆਂ ਦੀ ਜੇਲ੍ਹ ਵਿੱਚ ਅਜਿਹਾ ਮਾਮਲਾ ਪਹਿਲੀ ਵਾਰੀ ਸਾਹਮਣੇ ਆਇਆ। ਕਿਸ ਅਣਗਹਿਲੀ ਮੰਨਦੇ?
ਇਹ ਅਣਗਹਿਲੀ ਜਿਸ ਤਰ੍ਹਾਂ ਦੀ ਜਿਹੜਾ ਬੰਦਾ ਡਿਊਟੀ ਤੇ ਖੁਦ ਹੀ ਉਹਦੀ ਇਨਵੋਲਵਮੈਂਟ ਹੋਣ ਕਰਕੇ ਜੀ ਉਹਦੀ ਅਣਗਹਿਲੀ ਨਾਲ ਹੋਇਆ, ਪਰ ਉਹਨਾਂ ਨੇ ਵਧੀਆ ਕੰਮ ਕੀਤਾ ਜੀ, ਆਪਣੀ ਜਿਹੜਾ ਕਰਮਚਾਰੀ ਆ ਉਹਦੇ ਵਿਰੁੱਧ ਕਾਰਵਾਈ ਕਰ ਰਹੇ ਜੀ ਉਹ।
ਹੁਣ ਫਰਦਰ ਹੁਣ ਕੀ ਕਰਨਾ?
ਹੁਣ ਨੈਕਸਟ ਈਅਰ ਚ ਜਿਹੜਾ ਹੈਗਾ ਇੱਕ ਵਿੱਚ ਬਾਲਗ ਵੀ ਹੈਗਾ, ਅੱਗੇ ਪ੍ਰੋਡਕਸ਼ਨ ਤੇ ਲੈ ਕੇ ਜੀ ਫਿਰ।